क्या कर
मैंने पहले भी नहीं मतलब जाता मैं।
नहीं, तुम इसके साथ ही रहने दो।
कोई बात नहीं।
नहीं, मैं बोलना थोड़ी।
ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਐਡਵੋਕੇਟ ਅਨੁਜ ਆਨੰਦ।
ਜੀ ਜੀ ਔਰ ਅੱਜ ਇੱਥੇ ਤੁਸੀਂ ਕੈਂਪ ਕਰਵਾਇਆ?
ਜੀ।
ਕੀ ਕਰਵਾਇਆ, ਕੀ ਕਾਰਨ?
ਆ ਸਾਡਾ 9th blood donation camp ਸੀ। ਇਹਦੇ ਨਾਲ ਨਾਲ ਪੀਡੀਆਟ੍ਰੀਸ਼ੀਅਨ ਆਏ ਸੀ, ਗਾਇਨੋਕੋਲੋਜਿਸਟ ਆਏ ਸੀ, ਐਂਡੋਡੈਂਟਿਸਟ ਆਏ ਹੋਏ ਹੈਗੇ।
ਜੀ ਜੀ ਕਿੰਨੇ ਪੇਸ਼ੈਂਟ ਆਏ?
ਦੇਖੋ, ਜਿਹੜੇ ਪੇਸ਼ੈਂਟਸ ਦੀ ਇਨਫੋਰਮੇਸ਼ਨ ਡਾਕਟਰਸ ਦੇ ਕੋਲ ਹੈਗੀ, ਬਲੱਡ ਬੈਂਕ ਦੀ ਅਸੀਂ ਬਾਈ ਦੀ ਯੂਨਿਟ ਕਰ ਚੁੱਕੇ ਹੈਗੇ।
ਜੀ ਜੀ ਔਰ ਇਹ ਕਿੰਨਵਾਂ ਸੀਗਾ?
ਆ 9th blood donation camp ਸੀ, ਨਾਲ ਫ੍ਰੀ ਮੈਡੀਕਲ ਕੈਂਪ।
ਜੀ, ਇਸ ਤੋਂ ਇਲਾਵਾ ਵੀ ਤੁਸੀਂ ਲਗਾਉਂਦੇ ਰਹਿੰਦੇ ਹੋ?
ਹਾਂਜੀ, ਇਸ ਤੋਂ ਪਹਿਲੇ ਡਾਕਟਰ ਪਿਊਸ਼ ਸੂਦ ਆਏ ਸੀ ਜਲੰਧਰੋਂ, ਨੈਸ਼ਨਲ ਹਸਪੀਟਲ ਤੋਂ, ਉਹਨਾਂ ਨੇ ਲਾਇਆ ਸੀ। ਦੋ ਵਾਰ ਲਾ ਚੁੱਕੇ ਹੈਗੇ ਉਹ ਕੈਂਪ।
ਔਰ ਅੱਜ ਕਿਹੜੇ ਕਿਹੜੇ ਡਾਕਟਰਸ ਆਏ ਸੀਗੇ, ਕਿਹੜੀ ਕਿਹੜੀ ਬਿਮਾਰੀਆਂ ਵਾਸਤੇ?
ਹਾਂ, ਅੱਜ ਆਏ ਸੀ, ਪੀਡੀਆਟ੍ਰੀਸ਼ੀਅਨ ਆਏ ਸੀ ਡਾਕਟਰ ਮਯੰਕ ਖੁੱਲਰ, ਗਾਇਨੋਕੋਲੋਜਿਸਟ ਆਏ ਸੀ ਡਾਕਟਰ ਜਾਨਵੀ ਸਿੰਗਲਾ ਤੇ ਜਿਹੜੇ ਡੈਂਟਿਸਟ ਹੈਗੇ ਮੈਡਮ ਕੁਲਜੀਤ ਕੌਰ ਤੇ ਡਾਕਟਰ ਕੁਲਦੀਪ ਸਿੰਘ।
ਸਰਕਾਰੀ ਹਸਪਤਾਲਾਂ ਦੇ ਕਿ ਪ੍ਰਾਈਵੇਟ?
ਆ ਪ੍ਰਾਈਵੇਟ ਹੈਗੇ।
ਜੀ ਜੀ ਲੋਕਲ ਹੀ ਸਾਰੇ?
ਲੋਕਲ ਹੈਗੇ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ ਨਾਗਰਾ ਹੈ।
ਜੀ ਜੀ।
ਮੈਂ ਵੈਲਫੇਅਰ ਸੁਸਾਇਟੀ ਦਾ ਮੀਤ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਔਰ ਗੁਰਦੁਆਰਾ ਅਰਬਨ ਅਸਟੇਟ ਕਮੇਟੀ ਦਾ ਵੀ ਕਮੇਟੀ ਮੈਂਬਰ ਹਾਂ।
ਜੀ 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 ਜੀ
ਔਰ ਅੱਜ ਦਾ ਜੋ ਨਵਾਂ ਕੈਂਪ ਅਸੀਂ ਲਾਇਆ ਗਿਆ ਹੈ, ਅਸੀਂ ਹਰ ਸਾਲ ਦੇ ਵਿੱਚ ਦੋ ਵਾਰੀ ਲਾਉਂਦੇ ਹਾਂ ਕੈਂਪ ਗੁਰਦੁਆਰਾ ਸਾਹਿਬ, ਇੱਕ ਗੁਰੂ ਨਾਨਕ ਦੇਵ ਜੀ ਗੁਰਪੁਰਬ ਤੇ ਇੱਕ ਵਿਸਾਖੀ ਤੇ। ਔਰ ਇਹ ਸਾਰੀ ਵੈਲਫੇਅਰ ਸੁਸਾਇਟੀ ਔਰ ਪਬਲਿਕ ਸਹਿਯੋਗ ਨਾਲ ਲੱਗਦਾ ਹੈ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਨਾਲ ਲੱਗਦਾ ਹੈ।
ਔਰ ਇੱਥੇ ਜਿੰਨੇ ਵੀ ਆਏ ਸੀਗੇ ਪੇਸ਼ੈਂਟ, ਜੋ ਵੀ ਆਏ ਚੈੱਕ ਕਰਾਉਣ ਲਈ, ਕੀ ਅਰਬਨ ਵਾਲੇ ਸੀਗੇ ਕਿ ਹੋਰ ਬਾਹਰੋਂ ਵੀ ਆਏ ਆ?
ਨਹੀਂ, ਕੁਝ ਬਾਹਰੋਂ ਵੀ ਆਏ ਸੀ, ਕੁਝ ਅਰਬਨ ਅਸਟੇਟ ਦੇ ਨਿਊ ਮਾਡਲ ਟਾਊਨ ਤੋਂ ਵੀ ਆਏ ਸੀਗੇ, ਕਪੂਰਥਲਾ ਸਿਟੀ ਤੋਂ ਵੀ ਆਏ ਨੇ ਔਰ ਬਾਹਰੋਂ ਵੀ ਕਾਫੀ ਆਏ ਸੀ ਲੋਕ ਜਿਹੜੇ ਸੀਗੇ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਸਚਿਨ ਅਰੋੜਾ ਹੈ ਜੀ। ਮੈਂ ਦਾ ਲਾਈਫ ਹੈਲਪਰਸ ਦਾ ਫਾਊਂਡਰ ਹਾਂ।
ਜੀ ਜੀ ਔਰ ਅੱਜ ਅਰਬਨ ਅਸਟੇਟ ਵੈਲਫੇਅਰ ਸੁਸਾਇਟੀ ਦੇ ਕੈਂਪ ਕਰਾਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿ ਖੂਨਦਾਨ ਇੱਕ ਬਹੁਤ ਹੀ ਉੱਤਮ ਦਾਨ ਹੈ ਕਿ ਹਰ ਵਿਅਕਤੀ ਨੂੰ ਹਰ 3 ਮਹੀਨੇ ਬਾਅਦ ਜਿਹੜਾ ਸਵਸਥ ਵਿਅਕਤੀ ਉਹ ਖੂਨਦਾਨ ਕਰ ਸਕਦਾ ਹੈ। ਕਿ ਇਹ ਖੂਨ ਇਹ ਆਪਾਂ ਇੱਕ ਯੂਨਿਟ ਡੋਨੇਟ ਕਰਦੇ ਹਾਂ ਤੇ ਤਿੰਨ ਲੋਕਾਂ ਦੀ ਅਸੀਂ ਜਾਨ ਬਚਾ ਸਕਦੇ ਹਾਂ। ਹਰ ਵਿਅਕਤੀ ਨੂੰ ਅੱਗੇ ਆਉਣਾ ਚਾਹੀਦਾ ਹੈ।
ਸਰ, ਕੀ ਕਾਰਨ ਹੈ ਕਿ ਸਰਕਾਰੀ ਹਸਪਤਾਲਾਂ ਨਾਲੋਂ ਪ੍ਰਾਈਵੇਟ ਹਸਪਤਾਲ ਨੂੰ ਜ਼ਿਆਦਾ ਬਲੱਡ ਡੋਨੇਟ ਕੀਤਾ ਜਾਂਦਾ ਹੈ?
ਤੇ ਅਸੀਂ ਸਾਰਿਆਂ ਨੂੰ ਕਰੀਦਾ ਜੀ। ਇੱਕ ਕੈਂਪ ਅਸੀਂ ਸਿਵਲ ਹਸਪੀਟਲ ਨੂੰ ਦੇਈਦਾ ਕਪੂਰਥਲਾ ਨੂੰ, ਇੱਕ ਕੈਂਪ ਜਲੰਧਰ ਨੂੰ ਦੇਈਦਾ, ਤਾਂ ਕਿ ਉਹਦੇ 'ਚ ਸਾਡੇ ਕਪੂਰਥਲਾ ਦੇ ਜ਼ਿਆਦਾ ਪੇਸ਼ੈਂਟ ਜਲੰਧਰ ਐਡਮਿਟ ਹੁੰਦੇ ਆ ਤੇ ਉੱਥੇ ਜਦੋਂ ਫਿਰ ਲੋੜ ਪੈਂਦੀ ਹੈ ਤੇ ਉੱਥੋਂ ਦੀਆਂ ਜਿਹੜੀਆਂ ਸੁਸਾਇਟੀਜ਼ ਲੋਕਲ ਹੈ ਤੇ ਉਹ ਸਾਡੀਆਂ ਮਦਦ ਕਰਦੀਆਂ ਖੂਨ ਉਪਲਬਧ ਕਰਵਾਉਣ ਦੇ ਵਿੱਚ।
ਮੈਮ, ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਕੁਲਜੀਤ ਕੌਰ।
ਜੀ, ਤੁਸੀਂ as
Dentist, oral and maxillofacial surgeon.
ਜੀ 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 ਔਰ ਇੱਥੇ ਆਏ ਹੋ ਤੁਸੀਂ ਕੈਂਪ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਆਪਣੇ ਦੰਦਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਦੋ ਟਾਈਮ ਬ੍ਰਸ਼ ਕਰਨਾ ਚਾਹੀਦਾ ਹੈ, ਹਰ 6 ਮਹੀਨੇ ਬਾਅਦ ਡੈਂਟਿਸਟ ਨੂੰ ਦਿਖਾਉਣਾ ਚਾਹੀਦਾ ਹੈ।
ਜੀ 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 ਔਰ ਕਿੰਨੇ ਪੇਸ਼ੈਂਟ ਚੈੱਕ ਕੀਤੇ ਸੀ ਅੱਜ ਇੱਥੇ?
20 ਟੂ 30।
ਜੀ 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 ਹੋਰ ਕੋਈ ਸਲਾਹ ਦੇਣਾ ਚਾਹੁੰਦੇ ਹੋ, ਸੁਝਾਅ ਦੰਦਾਂ ਦੀ ਦੇਖਭਾਲ ਵਾਸਤੇ?
ਦੋ ਟਾਈਮ ਬ੍ਰਸ਼ ਕਰੋ, ਮਸਟ ਹੈ।
ਜੀ।